ਥਾਣਾ ਸੁਲਤਾਨਵਿੰਡ ਦੀ ਪੁਲਿਸ ਟੀਮ ਵੱਲੋਂ ਦੋ ਪਿਸਤੌਲਾਂ, ਡਰੱਗ ਮਨੀ ਅਤੇ ਹੈਰੋਇਨ ਸਮੇਤ ਇੱਕ ਦੋਸ਼ੀ ਨੂੰ ਗ੍ਰਿਫਤਾਰ ਕੀਤਾ ਗਿਆ ਹੈ। ਇਸ ਸੰਬੰਧੀ ਜਾਣਕਾਰੀ ਦਿੰਦੇ ਏਡੀਸੀ ਪੀਸੀਟੀ ਇੱਕ ਵਿਸ਼ਾਲਜੀਤ ਸਿੰਘ ਨੇ ਦੱਸਿਆ ਕਿ ਪੁਲਿਸ ਟੀਮ ਵੱਲੋਂ ਇੱਕ ਭਗੌੜੇ ਦੋਸ਼ੀ ਸਾਜਨ ਉਰਫ ਕਾਣਾ ਵਾਸੀ ਸੁਲਤਾਨਵਿੰਡ ਨੂੰ ਸੂਚਨਾ ਦੇ ਆਧਾਰ ਤੇ ਗ੍ਰਿਫਤਾਰ ਕੀਤਾ ਗਿਆ ਹੈ, ਜਿਸ ਪਾਸੋਂ ਦਸ ਪੁਆਇੰਟ ਅਠਤਾਲੀ ਗ੍ਰਾਮ ਹੈਰੋਇਨ, ਪੰਤਾਲੀ ਹਜ਼ਾਰ ਰੁਪਏ ਡਰੱਗ ਮਨੀ, ਇੱਕ ਦੇਸੀ ਪਿਸਤੌਲ ਬੱਤੀ ਬੋਰ ਅਤੇ ਇੱਕ ਦੇਸੀ ਪਿਸਤੌਲ ਨੌਂ ਐਮਐਮ ਬਰਾਮਦ ਕੀਤਾ ਗਿਆ ਹੈ।
ਮਾਨਯੋਗ ਕਮਿਸ਼ਨਰ ਪੁਲਿਸ ਅੰਮ੍ਰਿਤਸਰ ਸਰਦਾਰ ਗੁਰਪ੍ਰੀਤ ਸਿੰਘ ਭੁੱਲਰ, ਉਹਨਾਂ ਦੀਆਂ ਦਿਸ਼ਾ ਨਿਰਦੇਸ਼ਾਂ ਦੇ ਉੱਪਰ ਜਿਹੜਾ ਇਹ ਡਰੱਗਸ ਤੇ ਆਰਗੇਨਾਈਜ਼ਡ ਕ੍ਰਾਈਮ ਦੇ ਖਿਲਾਫ ਅ, ਜਿਹੜਾ ਲਗਾਤਾਰ ਕਮਿਸ਼ਨਰ ਪੁਲਿਸ ਵੱਲੋਂ ਕੰਮ ਕੀਤਾ ਜਾ ਰਿਹਾ ਹੈ, ਜਿਸ ਦੇ ਤਹਿਤ ਇੱਕ ਵਾਂਟਡ ਕ੍ਰਿਮੀਨਲ ਸੀਗਾ ਸਾਜਨ ਉਰਫ ਕਾਣਾ ਪੁੱਤਰ ਮਨਜੀਤ ਸਿੰਘ, ਜਿਹੜਾ ਸੁਲਤਾਨਵਿੰਡ ਪਿੰਡ ਦਾ ਰਹਿਣ ਵਾਲਾ ਹੈ। ਇਸ ਨੂੰ ਅ, ਜਿਹੜਾ ਸੁਲਤਾਨਵਿੰਡ ਥਾਣਾ ਦੀ ਪੁਲਿਸ, ਐਸਐਚਓ ਲਵਪ੍ਰੀਤ ਅਤੇ ਪ੍ਰਵੇਸ਼ ਚੋਪੜਾ ਜੀ ਏਸੀਪੀ ਸਾਹਿਬ, ਉਹਨਾਂ ਦੀਆਂ ਟੀਮਸ ਨੇ ਇਸ ਨੂੰ ਐਪਰੀਹੈਂਡ ਕੀਤਾ ਹੈ। ਇਹ ਪੁਰਾਣਾ ਕ੍ਰਿਮੀਨਲ ਆ, ਜਿਹੜਾ ਪੁਰਾਣੇ ਮੁਕੱਦਮਿਆਂ ਦੇ ਵਿੱਚ ਵੀ, ਇਸੇ ਥਾਣੇ ਦੇ ਅੱਸੀ ਤੇ ਬਿਆਸੀ ਨੰਬਰ ਮੁਕੱਦਮਿਆਂ ਦੇ ਵਿੱਚ ਵੀ ਵਾਂਟਡ ਸੀਗਾ। ਇਹ ਹੈਰੋਇਨ ਅਤੇ ਇਲੀਗਲ ਆਰਮਸ ਦਾ ਜਿਹੜਾ ਇਹ ਕੰਮ ਕਰਦਾ ਆ। ਇਸ ਨੂੰ ਅ, ਗ੍ਰਿਫਤਾਰ ਕਰਕੇ ਇਸ ਕੋਲੋਂ ਦੋ ਜਿਹੜੇ ਨਜਾਇਜ਼ ਪਿਸਟਲ ਉਹ ਬਰਾਮਦ ਕੀਤੇ ਗਏ ਨੇ, ਪਲੱਸ ਮੈਗਜ਼ੀਨ ਤੇ ਦੋ ਜਿੰਦਾ ਰੌਂਦ, ਤੇ ਇਸ ਤੋਂ ਇਲਾਵਾ ਇਸ ਕੋਲੋਂ ਦਸ ਗ੍ਰਾਮ ਜਿਹੜੀ ਹੈਰੋਇਨ ਤੇ ਪੈਂਤੀ ਹਜ਼ਾਰ ਰੁਪਇਆ ਡਰੱਗ ਮਨੀ ਵੀ ਬਰਾਮਦ ਕੀਤੀ ਗਈ ਹੈ। ਇਸ ਨੂੰ ਜਿਹੜਾ ਪੇਸ਼ ਅਦਾਲਤ ਕੀਤਾ ਗਿਆ ਹੈ, ਪੇਸ਼ ਅਦਾਲਤ ਕਰਕੇ ਜਿਹੜੀ ਅਗਲੀ ਪੁੱਛਗਿੱਛ ਇਹਦੀ ਕੀਤੀ ਜਾ ਰਹੀ ਹੈ ਤੇ ਇਹਦਾ ਸਾਰਾ ਨੈਟਵਰਕ ਜਿਹੜਾ ਵਾ ਉਹ ਅਨਅਰਥ ਕੀਤਾ ਜਾਵੇਗਾ।